ਨੰਦਪੁਰ ਸਾਹਿਬ ਲੋਕ ਸਭਾ ਹਲਕੀ ਦੇ ਵੀ ਸਾਡੇ ਉਮੀਦਵਾਰ ਅ ਤਨ ਸਾਹਿਬ ਦੇ ਨਾਲ ਜਿਹੜੀ ਸਾਡੀ ਸਮੁੱਚੇ ਐਮ ਐਲ ਏ ਸ ਤੇ ਮੰਤਰੀ ਸਹਿਬਾਨ ਦੀ ਮੀਟਿੰਗ ਹੋਈ ਹੈ ਤੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸ਼ੁਭਕਾਮਨਾਵਾਂ ਦਿੱਤੀਆਂ ਨੇ ਤੇ ਲੋਕਾਂ ਦੇ ਵਿੱਚ ਉਹਨਾਂ ਦੀ ਆ ਲੋਕਾਂ 'ਚ ਜਾ ਕੇ ਵੱਧ ਤੋਂ ਵੱਧ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਆਲਰੇਡੀ ਅਸੀਂ ਬਹੁਤ ਸਾਰਾ ਜਿਹੜਾ ਏਰੀਆ ਆਪਣੇ ਹਲਕਿਆਂ ਦਾ ਉਹ ਕਵਰ ਕਰ ਚੁੱਕੇ ਆ ਪਹਿਲਾਂ ਹੀ ਤੇ ਦੁਬਾਰੇ ਫੇਰ ਹੁਣ ਦੌਰਾ ਜਿਹੜਾ ਉਹ ਸ਼ੁਰੂ ਹੈ ਤੇ ਜ਼ੋਰਦਾਰ ਤਰੀਕੇ ਨਾਲ ਜਿਹੜਾ ਲੋਕ ਨੇ ਸਾਨੂੰ ਸਮਰਥਨ ਦੇ ਰਹੇ ਨੇ ਲੋਕ ਜਿਹੜੇ ਹੈਗੇ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਲੋਕ ਮੈਂ ਕਾਂਗਰਸ ਨੇ ਆਜਾ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਨਾ ਸਿੱਧੇ ਤੌਰ ਤੇ ਕੀ ਕਹਿੰਦੇ ਸਾਡਾ ਮੈਨੀਫੈਸਟੋ ਜਿਹੜਾ ਹੈ ਉਹ ਕਿਸਾਨਾਂ ਪੱਕੀ ਹੈ ਸਾਰੀਆਂ ਚੀਜ਼ਾਂ ਕਿਸਾਨਾਂ ਦੇ ਲਈ ਕਰਾਂਗੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਉਹ ਡਾਊਨ ਕਰ ਲੋ ਕਿੰਨੀਆਂ ਜਾਰੀਆਂ ਨੇ ਉੱਚ ਮੁੱਖ ਕੌਣ-ਕੌਣ ਰਹੇਗਾ ਕੀ-ਕੀ ਚੀਜ਼ ਹੈ ਦੇਖੋ ਸਾਡਾ ਮੈਨੀਫੈਸਟੋ ਤਾਂ ਅਸੀਂ ਦੂ ਵਿਧਾਨ ਸਭਾ ਚੋਣਾਂ 'ਚ ਜਾਰੀ ਕੀਤੇ ਸੀ ਤੇ ਕਾਂਗਰਸ ਨੂੰ ਬਹੁਤ ਲੰਮਾ ਟਾਈਮ ਦਿੱਤਾ ਨਾ ਪੰਜਾਬ ਦੇ ਲੋਕਾਂ ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਮੈਮ ਸਾਹਮਣੇ ਇੰਡੀਆ ਲਾਇੰਸ ਦੀ ਗੱਲ ਕਰ ਰਹੇ ਪੰਜਾਬ ਪੰਜਾਬ ਦੀ ਗੱਲ ਕਰ ਰਹੇ ਆ ਪਹਿਲਾਂ ਨਹੀਂ ਪੰਜਾਬ ਦੀ ਗੱਲ ਤੇ ਪੰਜਾਬ ਤੋਂ ਅਸੀਂ ਚੋਣਾ ਆਪਣੀ ਆਪ ਲੜ ਰਹੇ ਆ ਨਾ ਉੱਪਰੋਂ ਇੰਡੀਆ ਲਾਇੰਸ ਹੈ ਸੋ ਜਿਹੜੀਆਂ ਇੰਡੀਆ ਲਾਇੰਸ ਦੀਆਂ ਹੈਗੀਆਂ ਨੇ ਗਰੰਟੀ ਦਿਓ ਇੰਡੀਆ ਲਾਇੰਸ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਪੂਰੀਆਂ ਕੀਤੀਆਂ ਜਾਣਗੀਆਂ ਨੇ ਨੰਬਰ 2 ਤੇ ਕਾਂਗਰਸ ਨੂੰ ਤਾਂ ਬਹੁਤ ਲੰਮਾ ਸਮਾਂ ਮੌਕਾ ਦਿੰਦੀ ਰਹੀ ਹੈ ਨਾ ਪੰਜਾਬ 'ਚ ਲੋਕ ਤੇ ਉਹ ਤੁਹਾਨੂੰ ਤੁਹਾਨੂੰ ਹੁਣ ਦੱਸਣ ਦੀ ਲੋੜ ਹੈ ਮੈਂ ਤੁਹਾਨੂੰ ਥੋੜਾ ਵਾਰ-ਵਾਰ ਜੋ ਵੀਡੀਓ ਉਹਨੇ ਐਮਐਸਟੀ ਨੂੰ ਲੈ ਕੇ ਵਾਇਰਲ ਹੁੰਦੀ ਹੈ ਜਿੱਥੇ ਮੈਂ ਕਾਫੀ ਸਾਰੇ ਜਵਾਬ ਦੇਖੇ ਉਹਦੇ ਉਹਦੇ ਤੇ ਲੱਗਦਾ ਕਿ ਇਹ ਨਹੀਂ ਨਹੀਂ ਇਹਦੇ ਵਿੱਚ ਬਾਰ-ਬਾਰ ਸੋਸ਼ਲ ਮੀਡੀਆ ਤੇ ਵਾਰ ਨਹੀਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਲੋਕ ਮੈਨੂੰ ਤੇ ਸਮਝ ਨਹੀਂ ਆਉਂਦਾ ਵੀ ਉਹਨਾਂ ਲਈ ਮੈਂ ਬਹੁਤ ਵੈਲਿਊ ਰੱਖਦੀ ਹਾਂ ਤੇ ਚੰਗੀ ਗੱਲ ਦਾ ਨਾਮ ਲੈਣਾ ਚਾਹੀਦਾ ਮੈਂ ਤੇ ਉਹਨਾਂ ਦੀ ਧੰਨਵਾਦੀ ਹਾਂ ਨਾਮ ਲੈਂਦੇ ਨੇ ਸਾਰੇ ਜਣੇ ਤੇ ਜਰੂਰ ਕਰਾਂਗੇ ਕਿ ਉਹ ਕਰਾਂਗੇ ਕਿਹੜਾ ਕੰਮ ਹੈ ਜਿਹੜਾ ਨਹੀਂ ਕੀਤਾ ਜਾ ਸਕਦਾ ਬੰਦੇ ਦਾ ਇਰਾਦਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ ਪਰਮਾਤਮਾ ਦੀ ਮਿਹਰ ਹੋਈ ਸਾਰੇ ਕੰਮ ਪੂਰੇ ਮੈਨੂੰ ਲੱਗਦਾ ਕਿ ਜਿਹੜੇ ਤੁਹਾਡੇ ਸਾਥ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਜੁਆਇਨ ਹੋਏ ਨੇ ਉਹਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਏਗਾ ਜਿਲ੍ਹਾ ਤੱਕ ਕੋਈ ਨੁਕਸਾਨ ਨਹੀਂ ਜੀ ਉਹਨਾਂ ਤਾਂ ਬੰਦੇ ਥੋੜੀ ਸੀ ਉਹਦੇ ਢੰਗ ਦੇ ਹੁੰਦੇ ਜ਼ਮੀਰ ਵਾਲੇ ਹੁੰਦੇ ਦੀਨ ਵਾਲੇ ਹੁੰਦੇ ਜਾਣ ਦੋ ਬਥੇਰੇ ਬੰਦੇ ਸਾਡੇ ਤੇ ਜੋ ਵਲੰਟੀਅਰ ਨੇ ਕਿਸੇ ਨੂੰ ਮੌਕਾ ਮਿਲੂਗਾ ਇਹੋ ਜਿਹੜੇ ਹੋਛੇ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਸਟੈਂਡ ਨਹੀਂ ਹ ਤੇ ਜਿੰਨਾ ਚਾ ਲੋਇਲਟੀ ਦੀ ਕਾਰਟ ਹੁੰਦੀ ਆ ਦੋ ਗਲੇ ਹੋਣ ਉਹਨਾਂ ਨੂੰ ਛੱਡ ਜਾਣਾ ਚਾਹੀਦਾ ਤੇ ਉਹ ਚੰਗੀ ਗੱਲ ਹੈ ਪਾਰਟੀ ਦੇ ਵਿੱਚੋਂ ਕੂੜਾ ਸਾਫ਼ ਹੁੰਦਾ ਤੇ ਚੰਗੇ ਬੰਦੇ ਰਹਿ ਜਾਂਦੇ ਨੇ ਸਮਾਜ ਸਿਰ ਪਤਾ ਲੱਗ ਜੇ ਤੇ ਬਹੁਤ ਚੰਗੀ ਗੱਲ ਹੈ ਜੀ ਬਹੁਤ ਧੰਨਵਾਦ ਜੀ ਸਾਡਾ